ਮਾਮਲਾ ਦੇਖੋ ਜੀ, ਅਸੀਂ ਤਾਂ ਪਿੰਡ ਸੀਗੇ ਤਾਂ ਸਾਨੂੰ ਪਤਾ ਲੱਗਾ ਫੋਨਾਂ ਤੇ ਇੱਕ ਦੂਜੇ ਤੋਂ ਵੀ ਸਾਡੇ ਪਿੰਡ ਦਾ ਲੜਕਾ ਆ ਗੁਰਦੇਵ ਰਾਮ ਦਾ, ਵੀ ਮਾਧੋਪੁਰ ਗਰਾਊਂਡ ਦੇ ਵਿੱਚ ਮਰਿਆ ਪਿਆ। ਜਦੋਂ ਅਸੀਂ ਜਾ ਕੇ ਦੇਖਿਆ, ਉਹਦੇ ਕਾਫੀ ਜਿੱਦਾਂ ਮੂੰਹ ਦੇ ਵਿੱਚੋਂ, ਕੰਨਾਂ ਦੇ ਵਿੱਚੋਂ ਬਲੱਡ ਨਿਕਲਿਆ ਸੀ ਤੇ ਜਿਹੜਾ ਅਸੀਂ ਉਸਲੇ ਮੌਕੇ ਤੇ ਜਾ ਕੇ ਬੱਕਿਆ ਦੇਖਿਆ, ਉਹਦੇ ਜਿਹੜੇ ਦੋਹਾਂ ਪੈਰਾਂ ਦੇ ਨਹੁੰ ਆ, ਅੰਗੂਠੇ ਆ, ਉਂਗਲੀਆਂ ਆ, ਉਹ ਮਤਲਬ ਇਦਾਂ ਲੱਗਦਾ ਜਿੱਦਾਂ ਘੜੀਸ ਕੇ ਕਿਸੇ ਨੇ ਮਾਰ ਉਹਦਾ ਮਰਡਰ ਕਰਕੇ ਘੜੀਸ ਕੇ ਲਿਜਾ ਕੇ ਉਸ ਗਰਾਊਂਡ ਦੇ ਵਿੱਚ ਸਿੱਟਿਆ। ਸਾਨੂੰ ਇਦਾਂ ਮਹਿਸੂਸ ਹੁੰਦਾ ਵੀ ਇਹਦਾ ਇਹ ਅਟੈਕ ਵਾਲਾ ਕੰਮ ਨਹੀਂ ਜਾਂ ਦਿਮਾਗ ਦੀ ਨਾਲੀ ਫਟਣ ਵਾਲਾ ਚਾਂਸ ਨਹੀਂ ਲੱਗਦਾ। ਸਾਨੂੰ ਇਹ ਲੱਗਦਾ ਵੀ ਉਹਦਾ ਕਿਸੇ ਨੇ ਮਰਡਰ ਕਰਕੇ ਉੱਥੇ ਸਿੱਟਿਆ ਗਿਆ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜੇ ਦੇ ਨਜ਼ਦੀਕੀ ਪਿੰਡ ਮਾਧੋਪੁਰ ਦੇ ਸਟੇਡੀਅਮ ਵਿੱਚ ਭੇਦ+ਭਰੇ ਹਾਲਾਤ 'ਚ ਇੱਕ ਨੌਜਵਾਨ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੀ ਸੂਚਨਾ ਮਿਲਦੇ ਸਾਰ ਫਗਵਾੜਾ ਪੁਲਿਸ ਵੱਲੋਂ ਮੌਕੇ ਤੇ ਪਹੁੰਚੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਮੌਕੇ ਤੇ ਮ੍ਰਿਤਕ ਦੀ ਪਛਾਣ ਗੌਰਵ ਪੁੱਤਰ ਗੁਰਦੇਵ ਲਾਲ ਵਾਸੀ ਹਰਦਾਸਪੁਰ ਵਜੋਂ ਹੋਈ। ਮੌਕੇ ਤੇ ਪਹੁੰਚੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਦੇ ਦੱਸਣ ਮੁਤਾਬਿਕ ਉਕਤ ਨੌਜਵਾਨ ਇੱਕ ਦਿਨ ਪਹਿਲਾਂ ਦੁਪਹਿਰ ਦਾ ਘਰੋਂ ਗਿਆ ਹੋਇਆ ਸੀ, ਜੋ ਕਿ ਵਾਪਸ ਨਹੀਂ ਆਇਆ। ਇਸ ਸਾਰੇ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚੇ ਏਐਸਆਈ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਮਾਧੋਪੁਰ ਦੇ ਸਟੇਡੀਅਮ ਵਿੱਚ ਇੱਕ ਨੌਜਵਾਨ ਦੀ ਲਾਸ਼ ਪਈ ਹੋਈ ਹੈ। ਉਹਨਾਂ ਵੱਲੋਂ ਮੌਕੇ ਤੇ ਪਹੁੰਚੇ ਇਸ ਘਟਨਾ ਦੇ ਸੰਬੰਧੀ ਜਾਣਕਾਰੀ ਹਾਸਲ ਕੀਤੀ। ਉਹਨਾਂ ਨੇ ਦੱਸਿਆ ਕਿ ਲੱਗ ਰਿਹਾ ਹੈ ਕਿ ਇਹ ਮੌਤ ਦਿਮਾਗ ਦੀ ਨਾੜੀ ਫਟਣ ਕਾਰਨ ਹੋਈ ਹੋਵੇ। ਅੱਗੇ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਚਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਦੀਪ ਭਾਈ, ਕੀ ਮਾਮਲਾ ਆਇਆ ਸਾਰਾ ਸਾਹਮਣੇ ਮੁੰਡੇ ਜੀ?
ਮਾਮਲਾ ਦੇਖੋ ਜੀ, ਅਸੀਂ ਤਾਂ ਪਿੰਡ ਸੀਗੇ ਤਾਂ ਸਾਨੂੰ ਪਤਾ ਲੱਗਾ ਫੋਨਾਂ ਤੇ ਇੱਕ ਦੂਜੇ ਤੋਂ ਵੀ ਸਾਡੇ ਪਿੰਡ ਦਾ ਲੜਕਾ ਆ ਗੁਰਦੇਵ ਰਾਮ ਦਾ, ਵੀ ਮਾਧੋਪੁਰ ਗਰਾਊਂਡ ਦੇ ਵਿੱਚ ਮਰਿਆ ਪਿਆ। ਜਦੋਂ ਅਸੀਂ ਜਾ ਕੇ ਦੇਖਿਆ, ਉਹਦੇ ਕਾਫੀ ਜਿੱਦਾਂ ਮੂੰਹ ਦੇ ਵਿੱਚੋਂ, ਕੰਨਾਂ ਦੇ ਵਿੱਚੋਂ ਬਲੱਡ ਨਿਕਲਿਆ ਸੀ ਤੇ ਜਿਹੜਾ ਅਸੀਂ ਉਸਲੇ ਮੌਕੇ ਤੇ ਜਾ ਕੇ ਬੱਕਿਆ ਦੇਖਿਆ, ਉਹਦੇ ਜਿਹੜੇ ਦੋਹਾਂ ਪੈਰਾਂ ਦੇ ਨਹੁੰ ਆ, ਅੰਗੂਠੇ ਆ, ਉਂਗਲੀਆਂ ਆ, ਉਹ ਮਤਲਬ ਇਦਾਂ ਲੱਗਦਾ ਜਿੱਦਾਂ ਘੜੀਸ ਕੇ ਕਿਸੇ ਨੇ ਮਾਰ ਉਹਦਾ ਮਰਡਰ ਕਰਕੇ ਘੜੀਸ ਕੇ ਲਿਜਾ ਕੇ ਉਸ ਗਰਾਊਂਡ ਦੇ ਵਿੱਚ ਸਿੱਟਿਆ। ਸਾਨੂੰ ਇਦਾਂ ਮਹਿਸੂਸ ਹੁੰਦਾ ਵੀ ਇਹਦਾ ਇਹ ਅਟੈਕ ਵਾਲਾ ਕੰਮ ਨਹੀਂ ਜਾਂ ਦਿਮਾਗ ਦੀ ਨਾਲੀ ਫਟਣ ਵਾਲਾ ਚਾਂਸ ਨਹੀਂ ਲੱਗਦਾ। ਸਾਨੂੰ ਇਹ ਲੱਗਦਾ ਵੀ ਉਹਦਾ ਕਿਸੇ ਨੇ ਮਰਡਰ ਕਰਕੇ ਉੱਥੇ ਸਿੱਟਿਆ ਗਿਆ ਹੈ।
ਜੀ ਭਾਈ, ਇਹ ਕਦੋਂ ਦਾ ਘਰੋਂ ਗਿਆ ਹੋਇਆ, ਇੰਨਾ ਕੁ ਸਾਹਮਣੇ ਆਇਆ?
ਇਹ ਕੱਲ ਦੁਪਹਿਰ ਦਾ ਦੱਸਦੇ ਉਹਦੇ ਘਰ ਦੇ ਵਿੱਚ ਕੱਲ ਦੁਪਹਿਰੇ ਘਰੋਂ ਗਿਆ।
ਅੱਛਾ ਜੀ।
ਹਾਂਜੀ।
ਤੇ ਆਪ- ਆਪਾਂ ਨੂੰ ਕਦੋਂ ਪਤਾ ਲੱਗਾ?
ਸਾਨੂੰ ਡੇਢ ਡੇਢ ਕੁ ਘੰਟਾ ਪਹਿਲਾਂ ਪਤਾ ਲੱਗਾ।
ਤੁਹਾਨੂੰ ਕਿੱਦਾਂ ਇਤਲਾਹ ਮਿਲੀ ਵੀ ਉੱਥੇ?
ਸਾਨੂੰ ਜਿੱਦਾਂ ਫੋਨਾਂ ਤੇ ਪਿੰਡ ਦੇ ਬੱਚਿਆਂ ਤੋਂ ਪਤਾ ਲੱਗਾ ਵੀ ਕਿਸੇ ਇਹਨੇ ਫਿਰ ਮੁਲਾਜ਼ਮਾਂ ਨੇ ਕਿਸੇ ਨੇ ਮਾਧੋਪੁਰੋਂ ਫੋਨ ਲਾਇਆ, ਪੰਚਾਇਤ ਮੈਂਬਰਾਂ ਨੇ, ਉਹਨਾਂ ਤੋਂ ਗਾਹਾਂ ਦੀ ਗਾਹਾਂ ਫਿਰ ਫੋਨਾਂ ਤੇ ਤੁਹਾਨੂੰ ਪਤਾ ਲੱਗੇ ਜਾਂਦਾ ਹੈ।
ਕੀ ਨਾਮ ਆਇਆ ਜੀ ਬੰਦੇ ਦਾ?
ਹਾਂਜੀ,
ਕੀ
ਨਾਮ ਵਗੈਰਾ ਕੀ ਹੈ ਜੀ?
ਇਹਦਾ ਨਾਂ ਗੌਰਵ ਹੈ ਮੁੰਡਾ, ਗੌਰਵ ਹੈ ਮੁੰਡਾ,
ਨਾਮ ਕੀ ਹੈ ਬੰਦੇ ਦਾ ਜੀ? ਗੌਰਵ ਆ।
ਤੇ ਹਰਦਾਸਪੁਰ ਦਾ ਜੀ ਰਹਿਣ ਵਾਲਾ?
ਹਰਦਾਸਪੁਰ ਦਾ, ਹਰਦਾਸਪੁਰ ਦਾ।
ਤੇ ਪਰਿਵਾਰਕ ਮੈਂਬਰ ਨੇ ਦੱਸਿਆ ਨੀ ਕੋਈ ਸ਼ੱਕ ਕਿਸੇ ਤੇ ਕੋਈ ਇੱਦਾਂ ਦੀ?
ਸ਼ੱਕ ਅਜੇ ਨਹੀਂ, ਅਸੀਂ ਇਹ ਹੀ ਆ ਵੀ ਜਿਹੜਾ ਹੁਣ ਉਹਨਾਂ ਦੇ ਅਜੇ ਵਿਚਾਰਿਆਂ ਨੇ ਕੀ ਸ਼ੱਕ ਕਰਨਾ, ਜਿਹੜੇ ਉਹਨਾਂ ਤੋਂ ਪੈਰ ਜਿਹੜੇ ਘੜੀਸ ਲੱਗੀ ਆ ਉਹ ਤੋਂ ਸਾਨੂੰ ਸ਼ੱਕ ਆ ਵੀ ਇਹ ਵਾਕਿਆ ਕੋਈ ਇਹਨਾਂ ਮਾੜਾ ਕੰਮ ਹੋਇਆ।
ਜੇ ਤੁਸੀਂ ਦੱਸਦੇ ਕਿਤੇ ਮੇਲਾ ਦੇਖਣ ਗਿਆ ਸੀ ਤੇ ਪਤਾ ਲੱਗਾ ਵੀ ਉਹ ਕਿਹਨਾਂ ਨਾਲ ਗਿਆ ਸੀ?
ਨਹੀਂ, ਹਜੇ ਕੁਛ ਨਹੀਂ ਪਤਾ ਲੱਗਾ।
ਤੇ ਕੀ ਕੰਮ ਕਾਰ ਕੀ ਕਰਦਾ ਸੀ ਇਹ ਲੜਕਾ?
ਕੰਮ ਘਰ ਦਾ ਵੀ ਹਾਲੇ ਤਾਂ ਜਿੱਦਾਂ ਦਿਹਾੜੀਦਾਰੀ ਸੀ ਤੇ ਇਹਨੂੰ ਬਾਹਰ ਦਾ ਜਾਣਦਾ ਸੀਗਾ ਵੀ ਬਾਹਰ ਸ਼ਾਇਦ ਚੱਲ ਜਾਵੇ ਛੇਤੀ।
ਤੇ ਸ਼ਾਦੀਸ਼ੁਦਾ ਸੀਗਾ?
ਸ਼ਾਦੀਸ਼ੁਦਾ ਸੀ।
ਠੀਕ ਹੈ। ਹਾਂ ਸਰ, ਕੀ ਮਾਮਲਾ ਹੋਇਆ ਜਿਹੜੀ ਇੱਕ ਡੈਡ
ਮਾਮਲਾ ਇਹ ਇਤਲਾਹ ਮਿਲੀ ਸੀ ਅੱਜ ਇੱਕ ਵੀ ਅਹ, ਇੱਕ ਡੈੱਡ ਬੋਡੀ ਪਈ ਆ ਮਾਧੋਪੁਰ ਸਟੇਡੀਅਮ ਦੇ ਵਿੱਚ। ਜਦੋਂ ਅਸੀਂ ਮੌਕੇ 'ਤੇ ਗਏ ਆ, ਇਹ ਮੁੰਡਾ ਹੈਗਾ ਗੌਰਵ ਸਨ of Gurdev Lal, Hardaspur ਦਾ ਵਾ ਤੇ ਨੱਕ 'ਚੋਂ ਇਹਦੇ ਖੂਨ ਨਿਕਲਿਆ ਹੋਇਆ। ਪੋਸਟਮਾਰਟਮ ਵਾਸਤੇ ਬੋਡੀ ਲਿਆਂਦੀ ਆ, ਪੋਸਟਮਾਰਟਮ ਕਰਾਉਣ ਉਪਰੰਤ।
ਇਹ ਸਾਹਮਣੇ ਆਇਆ ਕੁਛ ਉੱਥੇ ਵੀ ਕਿੱਦਾਂ ਪਹੁੰਚਿਆ?
ਨਹੀਂ, ਫਿਲਹਾਲ ਕੋਈ ਨਹੀਂ ਗੱਲ ਨਹੀਂ ਇਸ ਤਰ੍ਹਾਂ।
ਹਮ, ਤੇ ਪਰਿਵਾਰਕ ਮੈਂਬਰ ਨੇ ਕੋਈ ਸ਼ੱਕ ਕੀਤੀ?
ਨਹੀਂ, ਅਜੇ ਤੱਕ ਫਿਲਹਾਲ ਕੋਈ ਨਹੀਂ ਅਜੇ ਤੱਕ।
ਤੇ ਹੁਣ ਤੱਕ ਦੀ ਜਾਂਚ ਕੁਛ ਸਾਹਮਣੇ ਆਇਆ ਵੀ ਕਿੱਦਾਂ ਮੌਤ ਵਗੈਰਾ ਹੋਈ ਇਹਦੀ?
ਅੱਛਾ ਜੀ।
ਦੇਖੋ, ਦਿਮਾਗ ਦੀ ਨਾੜੀ ਫਟਣ ਕਰਕੇ ਜਦੋਂ ਚੱਲਦੀ ਹੈ, ਨੱਕ 'ਚ ਖੂਨ ਨਿਕਲਿਆ ਵਾ, ਦਿਮਾਗ ਦੀ ਨਾੜੀ ਫਟਣ ਮੇਨ।
ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਹੈ?
ਇਹ ਉਹ ਘੰਟਾ ਕੁ ਪਹਿਲਾਂ।
ਇਹ ਐਸ ਆਈ ਸਾਹਿਬ, ਉਹਦੇ ਪੈਰਾਂ ਤੇ ਕਾਫੀ ਜਿੱਦਾਂ ਨਾ ਕਿਸੇ ਚੀਜ਼ ਤੇ ਬਿਠਾ ਕੇ ਰਗੜ ਹੋਏ ਲੱਗਦੇ ਆ, ਦੇਖੇ?
ਰਗੜ ਜੀ ਜਾਪਦੀ ਆ, ਉਹ ਪੋਸਟਮਾਰਟਮ ਤੋਂ ਬਾਅਦ ਕਾਰਵਾਈ ਹੋਊ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਫਿਲਹਾਲ ਬਿਆਨ ਲੈ ਕੇ ਪਰਿਵਾਰਕ ਮੈਂਬਰਾਂ ਦੇ।
ਇਹ ਪਈ ਕਿੱਥੇ ਸੀ ਜੀ?
ਇਹ ਮਾਧੋਪੁਰ ਸ- ਸਟੇਡੀਅਮ ਆ ਜੀ ਪਿੰਡ ਦੇ।
ਅੱਛਾ ਜੀ।
ਹਾਂਜੀ।